ਹਾਂਜੀ ਬੇਟਾ, ਕੀ ਨਾਮ ਹੈ?
ਮੇਰਾ ਨਾਮ ਗੁਰਕੀਰਤ ਸਿੰਘ ਹੈ। ਮੈਂ ਖੂਹੀ ਖੇੜਾ ਦਾ ਰਹਿਣ ਵਾਲਾ, ਜ਼ਿਲ੍ਹਾ ਫਾਜ਼ਿਲਕਾ। ਮੇਰੇ ਮੰਮਾ ਦਾ ਨਾਮ ਹੈ ਮਿਸਿਸ ਸੁਖਪਾਲ ਕੌਰ ਐਂਡ ਮੇਰੇ ਫਾਦਰ ਦਾ ਨਾਮ ਹੈ ਮਿਸਟਰ ਜਗਮੀਤ ਸਿੰਘ ਅਤੇ ਮੇਰੀ ਈਅਰ, ਮੈਂ 14 ਈਅਰ ਦਾ ਹੈਗਾ।
ਕੀ ਸ਼ੌਂਕ ਰੱਖਦੇ ਹੋ?
ਮੇਰਾ ਸ਼ੌਂਕ ਹੈ ਡਰਾਇੰਗ ਕਰਨਾ।
ਤੇ ਕਿੰਨੇ ਸਮੇਂ ਤੋਂ ਕਰ ਰਹੇ ਹੋ?
ਮੈਨੂੰ ਲਗਭਗ 1.5 ਹਾਫ ਈਅਰ ਹੋ ਚੁੱਕਿਆ ਅਤੇ ਮੈਂ ਹੁਣ ਤੱਕ 100 ਪਲੱਸ ਡਰਾਇੰਗ ਕਰ ਚੁੱਕਿਆ।
ਤੇ ਕਿੰਨਾ ਕਿੰਨਾ ਦੀ ਤੁਸੀਂ ਹੁਣ ਤੱਕ ਕੰਪਲੀਟ ਕਰ
ਮੈਂ ਬਹੁਤ ਸਾਰੇ ਸੈਲੀਬ੍ਰਿਟੀਜ਼ ਦੀ ਡਰਾਇੰਗ ਕੀਤੀ ਹੈ, ਜਿਵੇਂ ਸਿੱਧੂ ਮੂਸੇਵਾਲਾ, ਕਈ ਗੇਮਰਸ ਦੀ ਵੀ ਡਰਾਇੰਗ ਕੀਤੀ ਹੈ, ਕਈ ਯੂਟਿਊਬਰਸ ਦੇ ਵੀ ਡਰਾਇੰਗ ਕੀਤੀ ਹੈ ਅਤੇ ਸ਼ਿਵ ਜੀ ਹੋ ਗਏ, ਹਨੂੰਮਾਨ ਜੀ, ਸਭੀ ਦੀ ਕੀਤੀ ਹੈ।
ਤੇ ਕੋਈ ਅੱਗੇ ਸਕੂਲ ਦੇ ਵਿੱਚ ਵੀ ਤੁਸੀਂ ਕੋਈ ਕੰਪੀਟੀਸ਼ਨ ਵਗੈਰਾ ਲੜੇ?
ਮੇਰਾ ਇੱਕ ਹੋਣਾ ਗ੍ਰੈਂਡ ਫਿਨਾਲੇ ਹੁਣ ਜੂਨ ਵਿੱਚ ਅਤੇ ਉਹ DD Punjabi ਵੱਲੋਂ ਹੋਣਾ ਹੈ, ਕਿਸਮੇਂ ਕਿਤਨਾ ਦਮ TV show, ਜਿਸ ਵਿੱਚ ਮੈਂ ਫੋਰ ਰਾਊਂਡ ਤੱਕ ਕੁਆਲੀਫਾਈ ਕਰ ਚੁੱਕਿਆ ਅਤੇ ਫਿਫਥ ਰਾਊਂਡ ਮੇਰਾ ਗ੍ਰੈਂਡ ਫਿਨਾਲੇ ਹੋਣਾ ਆਲ ਇੰਡੀਆ ਵਿੱਚ।
ਤੁਹਾਨੂੰ ਇਹ ਜਿਹੜੀ ਕੋਈ ਹੈਲਪ ਵੀ ਕਰਦਾ ਕਿਸੇ ਤੋਂ ਸਿੱਖਦੇ ਜੀ?
ਨਹੀਂ ਨਹੀਂ, ਇਹ ਮੈਂ ਸਾਰੀ ਡਰਾਇੰਗ ਖੁਦ ਹੀ ਸਿੱਖਿਆ। ਮੈਂ ਬਸ YouTube ਤੋਂ ਰੋਜ਼ ਵੀਡੀਓ ਦੇਖਦੇ ਰਹਿੰਦਾ ਸੀ, ਡੇਲੀ ਵੀਡੀਓ, ਅਤੇ ਬਸ ਉਹਨਾਂ ਨੂੰ ਦੇਖ ਕੇ ਉਹ ਵੀ ਮੈਂ ਟਰਾਈ ਕਰਦਾ ਸੀ ਅਤੇ ਟਰਾਈ ਕਰਦੇ ਕਰਦੇ ਮੇਰੀ ਡਰਾਇੰਗ ਇੰਪਰੂਵਮੈਂਟ ਬਹੁਤ ਜ਼ਿਆਦਾ ਹੋ ਗਈ। ਅਤੇ ਮੈਂ ਕੁਝ ਬੱਚਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ, ਜਿਹੜੇ ਡੇਲੀ ਆਪਣੇ ਸਾਰਾ ਦਿਨ ਇੰਟਰਨੈਟ 'ਤੇ ਕਈ ਰੀਲਾਂ ਦੇਖਦੇ, ਕੋਈ ਗੇਮ ਖੇਡਦੇ ਰਹਿੰਦੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਉਹ ਇਹ ਸਭ ਕੁਝ ਛੱਡਣ ਅਤੇ ਜੇ ਉਹ ਇੱਕ ਦਿਨ 'ਚ ਅੱਧਾ ਘੰਟਾ ਵੀ ਆਪਣੀ ਕੋਈ ਸਕਿੱਲ ਉੱਤੇ ਕੋਈ ਜਾਂ ਕ੍ਰੀਏਟੀਵਿਟੀ ਕਰਨਗੇ, ਉਹ ਉਹਨਾਂ ਦੇ ਫਿਊਚਰ ਲਈ ਬਹੁਤ ਜ਼ਿਆਦਾ ਅੱਛਾ ਰਹੇਗਾ।
ਘਰਦੇ ਨਹੀਂ ਕੋਈ ਤੁਹਾਨੂੰ ਰੋਕਦੇ ਜਾਂ ਇੱਦਾਂ ਕੋਈ?
ਨਹੀਂ ਨਹੀਂ, ਉਹਨਾਂ ਦੀ ਮੈਨੂੰ ਪੂਰੀ ਸਪੋਰਟ ਹੈਗੀ ਹੈ। ਉਹਨਾਂ ਨੇ ਸ਼ੁਰੂ ਤੋਂ ਹੀ ਮੈਨੂੰ ਕਿਹਾ ਕਿ ਹਾਂ, ਤੂੰ ਜੋ ਚੀਜ਼ ਕਰੇਂਗਾ ਅਸੀਂ ਆਪਣੀ ਪੂਰੀ ਮਿਹਨਤ ਕਰਾਂਗੇ, ਜੋ ਤੂੰ ਮੰਗੇਗਾ ਅਸੀਂ ਉਹ ਦਿਲਾ ਕੇ ਦੇਵਾਂਗੇ। ਬਾਕੀ ਮੇਰੇ ਫਰੈਂਡਸ ਹੈਗੇ ਨੇ ਕੁਝ, ਉਹ ਵੀ ਮੇਰੀ ਪੂਰੀ ਸਪੋਰਟ ਕਰਦੇ ਨੇ।
ਤੇ ਸਟੱਡੀ ਵੱਲ ਤੁਹਾਡਾ ਕੀ ਰੁਚੀ ਹੈਗੀ ਹੈ?
ਸਟੱਡੀ ਵੈਸੇ ਮੈਂ ਆਪਣੇ ਸਾਰੇ ਮੈਨੇਜਮੈਂਟ ਸਟੱਡੀ ਅਤੇ ਡਰਾਇੰਗ ਦਾ ਆਪਣੇ ਆਪ ਕਰ ਲੈਂਦਾ, ਜਿਵੇਂ ਰਾਤ ਨੂੰ ਸਟੱਡੀ, ਉਹ ਰਾਤ ਨੂੰ ਮਤਲਬ ਡਰਾਇੰਗ ਹੋ ਗਈ ਅਤੇ ਸਕੂਲੋਂ ਆ ਕੇ ਸਟੱਡੀ ਹੋ ਗਈ।
ਸਟੱਡੀ ਨੂੰ ਪੂਰਾ ਟਾਈਮ ਦਿੰਦੇ ਹੋ?
ਹਾਂਜੀ, ਸਟੱਡੀ ਨੂੰ ਪੂਰਾ ਟਾਈਮ ਦਿੰਦੇ ਹਾਂ।
ਠੀਕ ਹੈ। ਕਿਹੜੇ ਸਕੂਲ ਦੇ ਵਿੱਚ ਪੜ੍ਹਦੇ?
ਮੈਂ ਜੀਨੀਅਸ ਕਨਵੈਂਟ ਸਕੂਲ ਕਟੇੜਾ।
ਟੀਚਰਸ ਵੀ ਤੁਹਾਨੂੰ ਸਪੋਰਟ ਕਰ ਰਹੇ ਆ?
ਹਾਂਜੀ, ਟੀਚਰਸ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ ਆ।
ਇਹ ਜਿਹੜਾ ਤੁਹਾਡਾ ਹੁਣ ਗ੍ਰੈਂਡ ਫਾਈਨਲ ਹੋ ਰਿਹਾ, ਕਦੋਂ?
ਉਹ ਮੇਰਾ ਜੂਨ ਜਾਂ ਜੁਲਾਈ ਵਿੱਚ ਹੋਏਗਾ ਗ੍ਰੈਂਡ ਫਿਨਾਲੇ।
ਇੰਟਰਨੈਟ 'ਤੇ ਆਪਣਾ ਕੋਈ ਪੇਜ ਵੀ ਬਣਾਇਆ?
ਹਾਂਜੀ, ਮੇਰਾ ਇੰਸਟਾਗ੍ਰਾਮ ਅਤੇ YouTube 'ਤੇ ਪੇਜ ਹੈ। ਇੰਸਟਾ 'ਤੇ ਤਾਂ ਮੈਂ ਹੁਣੇ ਮਹੀਨਾ ਹੀ ਹੋਇਆ ਬਣਾਏ ਨੂੰ ਤੋਂ, ਪਰ YouTube ਮੈਂ 1 ਈਅਰ ਹੋਣ ਵਾਲਾ ਹੈ। ਪਰ ਮੇਰਾ ਉਦੋਂ ਪਹਿਲਾਂ ਵੀ ਇੱਕ ਚੈਨਲ ਸੀ, ਪਰ ਉਹ ਮੇਰਾ ਬੈਨ ਹੋ ਗਿਆ ਮੇਰੀ ਕੁਝ ਗਲਤੀਆਂ ਕਾਰਨ, ਪਰ ਮੈਂ ਹਾਰ ਨਹੀਂ ਮੰਨੀ। ਫਿਰ ਮੈਂ ਇੱਕ ਨਿਆ ਚੈਨਲ ਕ੍ਰੀਏਟ ਕੀਤਾ, ਜਿਸ ਉੱਪਰ ਮੈਨੂੰ ਬਹੁਤ ਜ਼ਿਆਦਾ ਸਪੋਰਟ ਮਿਲਦੀ। ਮੈਂ ਡਰਾਇੰਗ ਵੀ ਉਸੇ ਤੋਂ ਜ਼ਿਆਦਾ ਸਿੱਖ ਪਾਇਆ, ਕਿਉਂਕਿ ਮੈਂ ਡੇਲੀ। ਮੇਰੇ ਚੈਨਲ ਦਾ ਨਾਮ ਹੈ ਗੁਰਕੀਰਤ ਸਿੰਘ ਆਰਟਸ।